'ਚ ਰਾਤ ਪੈ ਗਈ, ਰਸਤੇ 'ਚ ਰਾਤ ਪੈ ਗਈ। ਉਹ ਕਹਿੰਦੇ ਆਹ ਬੋਹੜ ਜਿਹਾ ਹੈਗਾ ਵੱਡਾ ਸਾਰਾ, ਇਹ ਤੇ ਰਾਤ ਕੱਟ ਲੈਂਦੇ ਆ। ਉਹ ਬੋਹੜ ਤੇ ਬਹਿ ਗਏ। ਬੜਾ ਉਜਾੜ ਉੱਥੇ, ਸੁੰਨ ਸਰਾਂ। ਹੰਸਣੀ ਕਹਿੰਦੀ ਵੀ ਕਿਹੋ ਜਿਹਾ ਇਲਾਕਾ ਹੈ, ਬੜਾ ਉਜਾੜ ਹੈ ਇੱਥੇ ਤਾਂ ਕੋਈ ਆਵਾਜ਼ ਹੀ ਨਹੀਂ ਆਉਂਦੀ। ਹੰਸ ਕਹਿੰਦਾ ਇੱਥੇ ਉੱਲੂਆਂ ਦਾ ਵਾਸਾ ਹੋਣਾ, ਉੱਲੂਆਂ ਕਰਕੇ ਕਹਿੰਦਾ ਉਜਾੜ ਹੈ, ਉੱਲੂ ਜਿੱਥੇ ਹੋਣ ਕਹਿੰਦਾ ਉਜਾੜ ਭਾਲਦੇ ਨੇ, ਉੱਲੂਆਂ ਦਾ ਵਾਸਾ ਹੋਣਾ ਇੱਥੇ। ਉਹ ਥੱਲੜੀ ਟਾਹਣੀ ਤੇ ਇੱਕ ਉੱਲੂ ਬੈਠਾ ਸੀ। ਉਹ ਕਹਿੰਦਾ ਯਾਰ ਸਾਡੇ ਜੰਗਲ ਵਿੱਚ ਦੀ ਲੰਘ ਮੈਨੂੰ ਹੀ ਗਾਲਾਂ ਕੱਢੀ ਜਾਂਦਾ ਇਹ। ਕਹਿੰਦਾ ਹੁਣ ਤਾਂ ਹਨੇਰਾ, ਸਵੇਰੇ ਕਰਾਂ ਗੱਲ ਇਹਦੇ ਨਾਲ। ਜਦੋਂ ਸਵੇਰੇ ਉੱਡਣ ਲੱਗੇ, ਕਹਿੰਦਾ ਇੱਧਰ ਆ ਓਏ। ਉੱਲੂ ਕਹਿੰਦਾ ਹੰਸ ਨੂੰ, ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਧਰ ਲਈ ਜਾਂਦਾ? ਉਹ ਕਹਿੰਦਾ ਕੀ ਆ ਨਾਲ? ਕਹਿੰਦਾ ਤੇਰੇ ਮੇਰੀ ਘਰ ਵਾਲੀ ਹੈ, ਤੂੰ ਇਹਨੂੰ ਕਿੱਧਰ ਲਈ ਜਾਂਦਾ? ਕਹਿੰਦਾ ਹੰਸਣੀ ਹੈ ਇਹ, ਮੇਰੀ ਘਰ ਵਾਲੀ ਹੈ। ਕਹਿੰਦਾ ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਯਾਰ ਰੰਗ ਹੀ ਦੇਖ ਲਾ, ਮੇਰੇ ਨਾਲ ਰੰਗ ਮਿਲਦਾ, ਚਿੱਟੇ ਖੰਭ, ਚਿੱਟੀ ਚੁੰਝ। ਕਹਿੰਦਾ ਨਾ ਮੇਰੀ ਘਰ ਵਾਲੀ ਹੈ ਇਹ। ਉਹ ਕਹਿੰਦਾ ਯਾਰ ਮੇਰੀ ਘਰ ਵਾਲੀ। ਕਹਿੰਦਾ ਫਿਰ ਐਂ ਕਰਦੇ ਪੰਚਾਇਤ 'ਚ ਫੈਸਲਾ ਕਰਾ ਲਾ। ਹੰਸ ਕਹਿੰਦਾ ਕਰਾ ਲਾ, ਇਹ ਤੇ ਇਹ 'ਚ ਕਿਹੜਾ ਫੈਸਲਾ, ਕੋਈ ਟਾਈਮ ਲੱਗਣਾ, ਕਰਾ ਲਾ। ਪੰਚਾਇਤ 'ਚ ਲੈ ਗਿਆ ਜੀ ਉਹਨੂੰ ਉੱਲੂ। ਗਾਂ ਘੋਗੜ ਸਰਪੰਚ, ਕਾਂ ਹੋਰੀ ਮੈਂਬਰ, ਲੂੰਬੜੀ ਸੀਨੀਅਰ ਮੈਂਬਰ ਬਣੀ ਫਿਰੇ। ਤੇ ਗੱਲ ਚੱਲ ਪਈ ਵੀ ਉਹ ਕਹਿੰਦਾ ਜੀ ਮੇਰੀ ਵਾਈਫ ਹੈ, ਉਹ ਕਹਿੰਦੀ ਮੇਰੀ ਵਾਈਫ ਹੈ। ਘੋਗੜ ਕਹਿੰਦਾ ਵੀ ਇਹ ਤਾਂ ਧੱਕਾ ਹੈ ਯਾਰ, ਕਹਿੰਦਾ ਹੰਸ ਦੀ ਵਾਈਫ ਹੈ, ਦੇਖੋ ਉਹਨਾਂ ਦੇ ਆਪਸ 'ਚ ਉਹ ਮਿਲਦੇ ਨੇ, ਜਿਹੜੇ ਖੰਭ ਮਿਲਦੇ ਨੇ, ਚੁੰਝਾਂ ਮਿਲਦੀਆਂ ਨੇ। ਕਹਿੰਦਾ ਹਜੇ ਫੈਸਲਾ ਸੁਣਾਉਣ ਹੀ ਲੱਗਿਆ ਸੀਗਾ ਹੰਸ ਦੇ ਹੱਕ 'ਚ ਘੋਗੜ, ਕਾਂ ਨੇ ਮਾਰਤੀ ਫੂਕ ਕੰਨ 'ਚ ਘੋਗੜ ਦੇ। ਕਹਿੰਦਾ ਜਨਾਬ ਹੈਗੀ ਤਾਂ ਹੰਸ ਦੀ ਵਾਈਫ ਹੀ ਹੈ, ਹੰਸਣੀ, ਪਰ ਕਹਿੰਦਾ ਦੇਖੋ ਕਿੰਨੀ ਸੋਹਣੀ ਹੈ। ਕਹਿੰਦਾ ਜੇ ਤੁਸੀਂ ਕਹਿਤਾ ਵੀ ਇਹ ਇਹਦੀ ਵਾਈਫ ਨੇ ਲੈ ਕੇ ਉੱਡ ਜਾਣਾ, ਕਹਿੰਦਾ ਉੱਲੂ ਦੇ ਹੱਕ 'ਚ ਫੈਸਲਾ ਕਰ ਦੋ, ਇੱਥੇ ਬੈਠੀ ਰਿਹਾ ਕਰੋ, ਆਪਾਂ ਦੇਖੀ ਜਾਇਆ ਕਰਾਂਗੇ ਇਹਨੂੰ। ਤੇ ਉੱਲੂ ਦੇ ਹੱਕ 'ਚ ਫੈਸਲਾ ਸੁਣਾਤਾ ਵੀ ਇਹ ਉੱਲੂ ਦੀ ਵਾਈਫ। ਚਲੋ ਜੀ, ਹੰਸ ਨੂੰ ਬਹੁਤ ਦੁੱਖ ਹੋਇਆ, ਉਦਾਸ ਜਿਹਾ ਹੋ ਕੇ ਉੱਡਣ ਲੱਗਿਆ। ਥੋੜੀ ਜਿਹੀ ਦੂਰ ਉੱਡਿਆ ਸੀ, ਕਹਿੰਦਾ ਆ ਜਾ। ਉੱਲੂ ਕਹਿੰਦਾ ਆ ਜਾ, ਲੈ ਜਾ ਆਪਦੀ ਘਰ ਵਾਲੀ ਨੂੰ। ਉਹ ਕਹਿੰਦਾ ਯਾਰ ਪੌਣਾ ਘੰਟਾ ਤਾਂ ਇੱਥੇ ਫੈਸਲਾ ਇਹ ਹੋ ਹੀ ਗਿਆ, ਤੂੰ ਕਹੀ ਜਾਂਦਾ ਮੇਰੀ ਘਰ ਵਾਲੀ ਹੈ, ਮੈਂ ਕਹੀ ਜਾਂਦਾ ਮੇਰੀ ਹੈ, ਤੇ ਹੁਣ ਤੂੰ ਕਹਿੰਦਾ ਤੂੰ ਲੈ ਜਾ ਆਪਦੀ ਘਰ ਵਾਲੀ ਨੂੰ। ਕਹਿੰਦਾ ਮੈਂ ਤਾਂ ਤੈਨੂੰ ਇਹੀ ਦੱਸਣਾ ਸੀਗਾ, ਰਾਤ ਤੂੰ ਆ ਗੱਲਾਂ ਕਰਦਾ ਸੀ ਨਾ ਵੀ ਇੱਥੇ ਉੱਲੂਆਂ ਦਾ ਵਾਸਾ ਹੋਣਾ, ਵੀ ਉਜਾੜ ਤਾਂ ਹੈ। ਕਹਿੰਦਾ ਉਜਾੜ ਉੱਲੂਆਂ ਕਰਕੇ ਨਹੀਂ, ਜਿੱਥੇ ਇਹੋ ਜਿਹੀਆਂ ਪੰਚਾਇਤਾਂ ਹੋਣ ਉਜਾੜ ਉੱਥੇ ਪੈਂਦੇ ਨੇ। ਕਹਿੰਦਾ ਠੀਕ ਹੈ ਨਾ, ਪੰਚਾਇਤਾਂ ਵਧੀਆ ਚੁਣ ਲਓ, ਉਜਾੜ ਨਹੀਂ ਪੈਣਾ, ਬਸਦੇ ਹੱਸਦੇ ਰਹੋਗੇ, ਤਰੱਕੀਆਂ ਕਰਦੇ ਰਹੋਗੇ। ਪੰਚਾਇਤਾਂ, ਪੰਚਾਇਤ ਮਤਲਬ ਲੋਕ ਚੰਗੇ ਫੈਸਲੇ ਕਰਨ ਵਾਲੇ।
ਸੋ ਇਸ ਕਰਕੇ ਤੁਹਾਨੂੰ ਅੱਜ ਕਹਿਣ ਆਇਆ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਬਣਾਉਣਾ, ਤੁਹਾਡੇ ਬੱਚਿਆਂ ਦਾ ਫਿਊਚਰ ਜਿਹੜਾ ਉਹ ਉੱਪਰ ਲੈ ਕੇ ਜਾਣਾ, ਅਸਮਾਨਾਂ ਨੂੰ, ਉਹਨਾਂ ਦੇ ਸੁਪਨਿਆਂ ਨੂੰ ਛੁਆਉਣਾ, ਉਹ ਸਾਡਾ ਫਰਜ਼ ਹੈ, ਸਰਕਾਰਾਂ ਦਾ ਫਰਜ਼ ਹੈ। ਬਸ ਤੁਸੀਂ ਸਾਥ ਦਿੰਦੇ ਰਹੋ। ਕੋਈ ਕਮੀ ਹੈ, ਕੋਈ ਸੁਜੈਸ਼ਨ ਹੈ, ਕੋਈ ਸਲਾਹ ਹੈ, ਉਹ ਦੱਸਦੇ ਰਹੋ, ਹੋਰ ਸੁਧਾਰ ਕਰ ਦਾਂਗੇ, ਕਿਉਂਕਿ ਹਰ ਵਕਤ ਹਰ ਕੋਈ ਵੀ ਚੀਜ਼ ਕੰਪਲੀਟ ਨਹੀਂ ਹੁੰਦੀ, ਕੋਈ ਨਾ ਕੋਈ ਸੁਧਾਰ ਵਾਸਤੇ ਜਗ੍ਹਾ ਰਹਿੰਦੀ ਹੀ ਰਹਿੰਦੀ ਹੈ। ਇਹ ਤਾਂ ਜ਼ਿਲ੍ਹਾ ਹੀ ਪਵਿੱਤਰ ਹੈ। ਇਹ ਤੋਂ ਪਹਿਲਾਂ ਤੇਈ ਮਾਰਚ ਨੂੰ ਆਪਾਂ ਨੇ ਬਰਨਾਲਾ ਕਲਾਂ ਜਿਹੜਾ ਪਿੰਡ ਹੈ, ਇੱਥੇ ਮੈਡੀਕਲ ਕਾਲਜ, ਜਿੱਥੇ ਤਹਿਸੀਲ ਕੰਪਲੈਕਸ ਹੈ ਤੇ ਨਾਲ ਹਸਪਤਾਲ ਹੈ, ਮੈਡੀਕਲ ਕਾਲਜ ਦਾ ਉਦਘਾਟਨ ਵੀ ਹੋ ਗਿਆ। ਸਕੂਲ ਆਫ ਐਮੀਨੈਂਸ ਹੈ, ਜਿਹੜੇ ਕਹਿੰਦੇ ਡਾਕਟਰ ਬਣਨਾ, ਇੱਥੋਂ ਇੱਧਰ ਨੂੰ ਜਾਣਾ ਬਸ, ਹੋਰ ਕਿੱਥੇ ਜਾਣਾ? ਹੁਣ ਪੂਨੇ ਥੋੜੀ ਜਾਓਗੇ ਹੁਣ।